ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਸੱਤਰ ਦੇ ਕਰੀਬ ਹਥਿਆਰਬੰਦ ਬਦਮਾਸ਼ਾਂ ਦੇ ਵੱਲੋਂ ਚਾਰ ਘਰਾਂ ਦੇ ਵਿੱਚ ਭੰਨਤੋੜ ਕੀਤੀ ਗਈ ਹੈ ਤੇ ਲੱਖਾਂ ਰੁਪਏ ਦਾ ਨੁਕਸਾਨ ਕਰ ਦਿੱਤਾ ਗਿਆ ਹੈ ਤੇ ਗਲੀਆਂ ਦੇ ਵਿੱਚ ਹਥਿਆਰ ਲਹਿਰਾ ਕੇ ਅਪਸ਼ਬਦ ਵੀ ਬੋਲੇ ਗਏ ਨੇ। ਸੀਸੀਟੀਵੀ ਕੈਮਰੇ ਦੇ ਘਰਾਂ ਦੇ ਉੱਪਰ ਇੱਟਾਂ ਚਲਾਈਆਂ ਗਈਆਂ ਨੇ, ਰੋੜੇ ਚਲਾਏ ਗਏ ਨੇ, ਤਲਵਾਰਾਂ ਅਤੇ ਹੋਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਦੋ ਧਿਰਾਂ ਦੇ ਵਿੱਚ ਮਾਮੂਲੀ ਲੜਾਈ ਹੋਈ ਸੀ ਜੋ ਕਿ ਹੁਣ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਗਈ।
ਵੀਰੇ ਬੱਚੇ ਲੜ ਕੇ ਆਏ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਹੂੰ
ਤੇ ਵੀਰੇ ਆਏ ਤੇ ਵੀ ਵਹੀਕਲ ਖੋਹਦੇ ਸੀ ਸਾਡਾ ਆਣ ਕੇ, ਜ਼ਬਰਦਸਤੀ ਵੀ ਲੈ ਗਏ ਘਰਦਿਆਂ ਨੂੰ, ਸਾਨੂੰ ਵੀ ਲੈ ਕੇ ਜਾਂਦੇ ਸੀ ਜ਼ਬਰਦਸਤੀ। ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਗਏ ਤੇ ਦਸਾਂ ਪੰਦਰਾਂ ਮਿੰਟਾਂ ਬਾਅਦ ਆਏ ਆ, ਸਾਡੀ ਧੁੰਨ ਪਾ- ਘਰ ਦੀ ਵੀ ਧੁੰਨ ਪਾੜ ਕਰਕੇ ਅਗਲੇ ਉਹ ਗਏ ਆ। ਹੈਗੇ ਸੀ ਡੇਢ ਕੁ ਸੌ ਬੰਦਾ ਹੈਗਾ ਸੀ ਵੀਰ ਜੀ। ਇਹ ਖੰਡੇ ਸੀ, ਕਾਪੇ ਸੀ, ਸਾਰਾ ਕੁਛ ਸੀਗਾ, ਆਹ ਤਲਵਾਰਾਂ ਤਲਵੂਰਾਂ ਸਾਰਾ ਕੁਛ ਸੀਗਾ।
ਹੂੰ ਹੂੰ ਹੂੰ
ਇਹ ਹੈਗੀ ਆ ਬਾਰਾਂ ਸਾਢੇ ਬਾਰਾਂ ਦੇ ਕਰੀਬ ਜੀ। ਫਰਿੱਜ ਆ, ਨਵੀਂ ਵਾਸ਼ਿੰਗ ਮਸ਼ੀਨ ਆ, ਦੋ ਵਹੀਕਲ ਆ ਨਵੇਂ, ਕਾ- ਛੱਤ ਸਾਰੀ ਤੋੜ ਗਏ ਆ, ਸਾਰਾ ਘਰ ਦਾ ਸਾਰਾ ਸਮਾਨ ਹੀ ਤੋੜ ਗਏ ਆ।
ਹੂੰ ਹੂੰ ਹੂੰ
ਸਰ ਜੀ ਬੱਚੇ ਹੀ ਲੜੇ ਸੀ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਘਰਦਿਆਂ ਨੂੰ ਵੀ ਕੀ ਕਹਾਣੀ ਵਾਪਰੀ ਆ ਸਾਡੇ ਨਾਲ।
ਹੂੰ
ਮੈਂ ਸੀ ਵੀਰੇ ਘਰੇ ਸੀ, ਦੋਨੇ ਜੀ ਸੀਗੇ। ਉਹਨੂੰ ਤਾਂ ਪਹਿਲਾਂ ਲੈ ਹੀ ਗਿਆ ਸੀ, ਮੈਂ ਇਕੱਲੀ ਸੀ। ਮੈਂ ਤਾਂ ਜੇ ਪੁਲਿਸ ਵਾਲੇ ਆਏ ਸੀਗੇ, ਕੋਚੀ ਸੀਗੀ, ਸਾਬੀ ਸੀ, ਸਾਬੀ ਦਾ ਮੁੰਡਾ ਕਰਨ ਸੀਗਾ।
ਕੌਣ ਲੈ ਗਏ ਤੁਹਾਨੂੰ? ਹੂੰ ਹੂੰ ਪਹਿਲਾਂ
ਹਾਂਜੀ ਲੈ ਗਏ ਸੀ ਪਹਿਲਾਂ। ਉਸ ਤੋਂ ਦਸਾਂ ਪੰਦਰਾਂ ਮਿੰਟਾਂ ਬਾਅਦ ਸਾਰੇ ਮੁੰਡੇ ਆਏ, ਭੰਨ ਤੋੜ ਕਰਕੇ ਘਰ ਦੀ ਤੇ ਉਹ ਗਏ। ਅਸੀਂ ਤਾਂ ਇਨਸਾਫ ਮੰਗਦੇ, ਸਾਡੇ ਵਹੀਕਲ ਤੋੜੇ ਪਏ ਸੀ, ਮੇਰਾ ਘਰ ਬਾਰ ਸਾਰਾ ਤੋੜਿਆ ਪਿਆ। ਤਿੰਨ ਲੱਖ ਦਾ ਹੋ ਗਿਆ ਹੋਣਾ ਵੀਰੇ।
ਇਹ ਮੋਟਰ ਤੁਹਾਡੀ ਸੀ, ਆਪਦੇ ਸੀ ਦੋਨੋਂ?
ਹਾਂਜੀ, ਮੋਟਰਸਾਈਕਲ ਨੂੰ ਜੇ ਤਿੰਨ ਮਹੀਨੇ ਹੋਏ ਲਿਆਉਣ ਨੂੰ ਮੋਟਰਸਾਈਕਲ ਨੂੰ, ਤਿੰਨ ਕਿਸ਼ਤਾਂ ਗਈਆਂ ਨੇ।
ਉਹ ਗੋਨਿਆਣਾ ਰੋਡ ਤੇ ਲੜਾਈ ਹੋਈ ਸੀਗੀ, ਜਿਹੜਾ ਮੌਕੇ ਤੇ ਗਏ ਸੀਗੇ, ਪਰ ਉਹ ਬੰਦੇ ਉੱਥੋਂ ਸਿਵਲ ਹਸਪੀਟਲ ਜਿਹੜੇ ਦਾਖਲ ਹੋਏ ਆ। ਹੁਣ ਅੱਗੇ ਸਿਵਲ ਹਸਪਤਾਲ ਪੁੱਜ ਕੇ ਜਿਹੜਾ ਉਹਨਾਂ ਦੀ ਸਟੇਟਮੈਂਟ ਲਿਖ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਕੀਤੀ ਜਾਵੇ। ਇਹ ਆਪਸ ਵਿੱਚ ਕੋਈ ਇਹਨਾਂ ਦੀ ਰੰਜਿਸ਼ਬਾਜੀ ਹੈ ਜੀ, ਹਜੇ ਅ, ਮਤਲਬ ਕਿ ਪਤਾ ਲੱਗੂਗਾ ਜਾ ਕੇ ਜਦੋਂ ਕੋਈ ਸਟੇਟਮੈਂਟ ਹੋਊਗੀ ਇਹਨਾਂ ਦੀ ਸਾਰੀ, ਠੀਕ ਹੈ ਨਾ।
ਮੌ- ਹੂੰ
ਇਤਲਾਹ ਸਾਨੂੰ ਆ ਗਈ ਹੈ, ਇਤਲਾਹ ਹੋਣ ਤੇ ਹੁਣ ਅਸੀਂ ਚੱਲ ਬ- ਭੇਜ ਰਿਹਾ ਮੈਂ ਆਪਣਾ ਏਐਸਆਈ ਹਰਜਿੰਦਰ ਸਿੰਘ ਨੂੰ। ਉਹ ਜਾ ਹਾਂਜੀ ਹਾਂਜੀ ਹਾਂਜੀ, ਰਾਤ ਮੌਕੇ ਤੇ ਪਹੁੰਚ ਗਏ।
ਰਾਤ ਮੌਕੇ ਤੇ ਪਹੁੰਚ ਗਏ ਸੀਗੇ ਜੀ? ਤੇ ਕਿੰਨੇ ਕੁ ਵਜੇ ਹੋਈ ਹੈ ਰਾਤ ਜੀ ਅਹ ਤੁਹਾਨੂੰ ਕਾਲ ਆਈ ਹੈ?
ਰਾਤ ਕੋਈ ਸੱਤ ਕੁ ਵਜੇ ਦੇ, ਸੱਤ ਅੱਠ ਦੇ ਕਰੀਬ ਹੋਈ ਹੋਊਗੀ, ਬਸ ਇੱਥੇ ਜੀ ਹੋਈ।
ਇਹ ਕੀ ਲੱਗਦਾ ਕੀ ਕੀ ਹੋਇਆ ਕੀ ਸੀਗਾ ਰਾਤ, ਜਿਹੜੀ ਭੰਨ ਤੋੜ ਹੋਈ ਹੈ, ਕਿਉਂ ਹੋਈ ਹੈ, ਕੀ ਕਾਰਨ ਹੈ ਇਹਦਾ?
ਇਹ ਮੇਰੇ ਭਰਾ ਦਾ ਘਰ ਹੈ ਜੀ। ਲੜਾਈ ਝਗੜਾ ਹੋਇਆ ਸੀ ਜੀ।
ਹੂੰ ਤੇ ਹੂੰ ਕੀ ਹੋਇਆ, ਕਿਉਂ ਸੀਗਾ?
ਜਿਹਦੇ ਵੀ ਪਹਿਲਾਂ ਕੋਈ ਇਹਨਾਂ ਦਾ ਆਪਸ ਵਿੱਚ ਉਹ ਉੱਧਰ ਲੜੇ ਲੁੜੇ ਆ ਬੱਚੇ।
ਹੂੰ ਹੂੰ
ਇੱਥੇ ਮਾਂ ਪਿਓ ਦਾ ਕੋਈ ਕਸੂਰ ਨਹੀਂਗਾ। ਮਾਂ ਪਿਓ ਦੇ ਘਰੇ ਆਣ ਕੇ ਤੋੜ ਭੰਨ ਕਰਕੇ ਗਏ ਆਹ।
ਉਹਦੇ ਵਿੱਚ ਮੁਲਾਜ਼ਮ ਆਏ ਆ, ਮੁਲਾਜ਼ਮਾਂ ਦੇ ਨਾਲ ਉਹਨਾਂ ਦੇ ਜਿਹੜੇ ਪਰਿਵਾਰਕ ਸੀਗੇ ਉਹ ਆਏ ਆ। ਪਰਿਵਾਰਕ ਆਪ ਖਿੱਚ ਕੇ ਲੈ ਕੇ ਗਏ ਆ ਮੁਲਾਜ਼ਮਾਂ ਕੋਲੇ।
ਹੂੰ।
ਮੁਲਾਜ਼ਮ ਉਹਨਾਂ ਮੇ- ਮੇਰੇ ਬ੍ਰਦਰ ਨੂੰ ਲੈ ਗਏ। ਹਜੇ ਤੱਕ ਸਾਡਾ ਮੇਰਾ ਬ੍ਰਦਰ ਉਹਨਾਂ ਨੇ ਦਿਖਾਇਆ ਨਹੀਂ ਸਾਨੂੰ ਰਾਤ ਦਾ। ਅਸੀਂ ਤਿੰਨ ਚਾਰ ਗੇੜੇ ਮਾਰ ਕੇ ਚੌਂਕੀ ਇੰਚਾਰਜ ਕੋਲੇ ਵੀ ਗਏ ਆ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹੂੰ। ਇਹ ਭੰਨ ਤੋੜ ਕਦੋਂ ਹੋਈ ਹੈ?
ਇਹ ਭੰਨ ਤੋੜ ਘੱਟੋ ਘੱਟ ਸਾਢੇ ਬਾਰਾਂ ਵਜੇ ਦਾ ਟਾਈਮ ਸੀਗਾ ਜੀ।
ਹਾਂ, ਕਿੰਨੇ ਕ ਜਾਣੇ ਸੀ ਉਦੋਂ?
ਘੱਟੋ ਘੱਟ ਬਾਹਲਾ ਨਹੀਂ ਤਾਂ ਡੇਢ ਦੋ ਸੌ ਬੰਦਾ ਸੀਗਾ ਜੀ।
ਹੂੰ। ਕੀ ਹੈ ਕੀ ਸੀ ਉਹਨਾਂ ਕੋਲੇ?
ਖੰਡੇ, ਕਿਰਪਾਨਾਂ, ਕਾਪੇ ਬਹੁਤ ਕੁਛ ਸੀਗਾ ਜੀ। ਹਜੇ ਜੇ ਹੁਣ ਮੂੰਹ ਨੇਰੇ ਦੇਖੀਏ ਤਾਂ ਪਤਾ ਨਹੀਂ ਕੀ ਕੀ ਕੁਛ ਸੀਗਾ ਉਹਨਾਂ ਕੋਲੇ ਜੀ।
ਕੋਈ ਜਿਹੜਾ ਨੁਕਸਾਨ ਕਿੰਨਾ ਕੁ ਹੋਇਆ ਹੋ ਸਕਦਾ ਹੈ?
ਨਕ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਦੋ ਵਹੀਕਲ ਭੰਨ ਗਏ, ਫਰਿੱਜ ਭੰਨ ਗਏ, ਬੈੱਡ ਭੰਨ ਗਏ ਤੇ ਵਾਸ਼ਿੰਗ ਮਸ਼ੀਨ ਭੰਨ ਗਏ।
ਪੁਲਿਸ ਆਈ ਆ ਉਸ ਤੋਂ ਬਾਅਦ, ਲੜਾਈ ਤੋਂ ਬਾਅਦ?
ਉਹ ਲੜਾਈ ਤੋਂ ਦੋ ਘੰਟੇ ਬਾਅਦ ਉਹ ਵੀ ਅਸੀਂ ਉੱਪਰਲੀ ਕਾਲ ਕੀਤੀ। ਮੁਲਾਜ਼ਮ ਨੇ ਜਿਹੜਾ ਚੌਂਕੀ ਦੇ ਵਿੱਚ ਬੈਠਾ ਸੀ, ਉਹਨੂੰ ਮੈਂ ਕਿਹਾ, ਕਹਿੰਦਾ ਮੈਂ ਮਨਪ੍ਰੀਤ ਹਾਂ ਤੇ ਤੁਸੀਂ ਮੈਂ ਵੀ ਮੈਂ ਤੂੰ, ਅ, ਮੈਂ- ਮੈਂ ਇੱਥੇ ਹੈ ਨਹੀਂ ਮੁੰਡਾ। ਅਸੀਂ ਗਏ ਸਿਟੀ, ਕਹਿੰਦੇ
ਨਹੀਂ ਨਹੀਂ, ਜਦੋਂ ਤੁਸੀਂ ਭੰਨ ਤੋੜ ਹੋਈ ਆ, ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਸੀ ਉਦੋਂ?
ਕੀਤਾ ਸੀਗਾ ਜੀ।
ਆਈ ਸੀ ਪੁਲਿਸ?
ਆਈ ਸੀ ਆਈ।
ਹੂੰ, ਮੌਕਾ ਦੇਖ ਕੇ ਚਲੇ ਗਏ?
ਮੌਕਾ ਦੇਖ ਕੇ ਚਲੇ ਗਏ ਜੀ।
ਠੀਕ, ਮੰਗ ਕੀ ਕਰਦੇ ਹੋ, ਕੀ ਕਾਰਵਾਈ?
ਜਿਹੜੇ।
ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਜੀ।